Come to Mubarakiya good.
Punjabi ਆ ਗਏ ਓਏ, ਟੈਲ Punjabi, Punjab good Punjabi.
Punjab good. Punjab good. قدني بالفرقة.
ਇੱਥੇ ਆ ਕੇ ਤੇ ਮੈਨੂੰ ਪੂਰੀ ਆਪਣੇ ਸ਼੍ਰੀ ਅਨੰਦਪੁਰ ਸਾਹਿਬ ਬਾਜ਼ਾਰ ਵਾਲੀ ਫੀਲਿੰਗ ਆ ਗਈ। ਚਲੋ ਠੀਕ ਆ, ਆਪਾਂ ਚੱਲਦੇ ਹੁਣ ਬਾਹਰ ਨੂੰ। ਇਹ ਹੈ ਬਾਹਰ ਦੀ ਮਾਰਕੀਟ। ਹਾਲ ਚਾਲ ਦੋਸਤੋ, ਤੇ ਅੱਜ ਕਰਦੇ ਹਾਂ ਐਕਸਪਲੋਰ ਕੁਵੈਤ ਦਾ ਮਸ਼ਹੂਰ ਬਾਜ਼ਾਰ Souq Al Mubarakiya, ਜਿਹੜਾ ਕਿ ਕੁਵੈਤ ਸਿਟੀ ਦੇ ਵਿੱਚ ਸਥਿਤ ਹੈ। ਤੇ ਆਜੋ ਲੈਂਦੇ ਆ ਬੱਸ, ਚੱਲਦੇ ਆ, ਕਰਦੇ ਆ ਐਕਸਪਲੋਰ। ਫਾਈਨਲੀ ਦੋਸਤੋ, ਮੈਂ ਪੁੱਜ ਗਿਆ Souq Al Mubarakiya ਤੇ ਟ੍ਰੈਫਿਕ ਬਹੁਤ ਸੀ, ਇਸ ਕਰਕੇ ਬੱਸ ਨੇ ਡੇਢ ਘੰਟਾ ਲਾਤਾ ਪੂਰਾ ਪੁੱਜਣੇ ਨੂੰ। ਤੇ ਚਲੋ ਕੋਈ ਨਾ, ਕਰਦੇ ਆ ਚੈੱਕ। ਇਸ ਤਰ੍ਹਾਂ ਦਾ ਹੈ ਫਰੰਟ ਵਿਊ ਇਸ ਮਾਰਕੀਟ ਦਾ। ਇੱਥੋਂ ਇਹ ਹੋ ਜਾਂਦੀ ਸਟਾਰਟ ਮਾਰਕੀਟ ਤੇ ਇਹਦੇ ਕਈ ਫੇਸ ਹੈ ਤੇ ਇਹ ਬਹੁਤ ਹੀ ਪੁਰਾਣੀ ਮਾਰਕੀਟ ਹੈ ਕੁਵੈਤ ਦੀ। ਤੇ ਆਜੋ ਗਾਹਾਂ ਹੋਰ ਗਾਹਾਂ ਜਾ ਕੇ ਕਰਦੇ ਆ ਚੈੱਕ। ਦੋਸਤੋ, ਇਹ ਜਿਹੜਾ ਬਾਜ਼ਾਰ ਹੈ ਇਹ ਕੁਵੈਤ ਦੇ ਪੁਰਾਣੇ ਬਾਜ਼ਾਰਾਂ ਵਿੱਚੋਂ ਇੱਕ ਹੈ ਤੇ ਇਹ ਲਗਭਗ ਦੋ ਸੌ ਸਾਲ ਪੁਰਾਣਾ ਹੈ। ਤੇ ਆਪਣੇ ਪੰਜਾਬੀ ਨੂੰ ਓਲਡ ਸੂਕ ਦੇ ਨਾਂ ਨਾਲ ਵੀ ਜਾਣਦੇ ਆ। ਤੇ ਇੱਥੇ ਕੁਵੈਤੀਆਂ ਦਾ ਰਸ਼ ਥੋੜ੍ਹਾ ਜਿਹਾ ਜ਼ਿਆਦਾ ਏ, ਤਾਂ ਕਰਕੇ ਮੈਂ ਥੋੜ੍ਹਾ ਵੀਡੀਓ ਥੱਲੇ ਨੂੰ ਕਰਕੇ ਬਣਾਇਆ ਕਰਦਾ, ਉੱਦਾਂ ਵੀ ਥੋੜ੍ਹਾ ਤੁਹਾਨੂੰ ਪਤਾ ਹੀ ਹੈ। ਤੇ ਆਜੋ ਕਰਦੇ ਹਾਂ ਗਾਹਾਂ ਚੈੱਕ ਕਿਆ ਗਿਆ ਹੈ। ਇਸ ਪਾਸੇ ਹੈ ਸਾਰਾ ਫਲ ਸਬਜ਼ੀਆਂ ਲੱਗੀਆਂ ਵਾ ਪੂਰੀਆਂ।
ਤੇ ਦੂਜੇ ਪਾਸੇ ਚੱਲਦੇ ਹਾਂ, ਕਰਦੇ ਹਾਂ ਚੈੱਕ। ਤੇ ਘੁੰਮਣੇ ਫਿਰਨੇ ਤਾਂ ਬਹੁਤ ਵਧੀਆ ਏ, ਪੂਰੀਆਂ ਖੁੱਲੀਆਂ ਡੁੱਲੀਆਂ ਗਲੀਆਂ ਏ। ਰਸ਼ ਵੀ ਵੈਸੇ ਬਥੇਰਾ ਏ ਅੱਜ, ਤੇ ਗਲੀਆਂ ਪੂਰੀਆਂ ਖੁੱਲੀਆਂ ਏ। ਆਪਣਾ ਦੁਕਾਨਾਂ ਲੱਗੀਆਂ ਵਾ ਆਸ-ਪਾਸ ਪੂਰੀਆਂ ਹਰੇਕ ਚੀਜ਼ ਦੀਆਂ, ਜੋ ਤੁਸੀਂ ਲੈਣਾ ਹੋਵੇ, ਇਤਰ, ਸੈਂਟ, ਪਰਫਿਊਮਸ, ਐਵਰੀਥਿੰਗ is here. ਤੇ ਫਲ ਸਬਜ਼ੀਆਂ ਸਾਰੀਆਂ, ਫਿਸ਼ ਮਾਰਕੀਟ ਵੀ ਹੈ ਦੂਜੀ ਸਾਈਡ ਤੇ, ਸਾਰਾ ਸਮਾਨ ਮਿਲ ਜਾਂਦਾ ਇੱਥੇ। ਤੇ ਬਾਕੀ ਜ਼ਿਆਦਾ ਕੁਵੈਤੀ ਆਉਂਦੇ ਇੱਥੇ ਸ਼ੋਪਿੰਗ ਕਰਨ। ਇੱਥੇ ਜਿਹੜਾ ਸਮਾਨ ਮਿਲਦਾ ਉਹ ਵੀ ਵਧੀਆ ਕੁਆਲਿਟੀ ਦਾ ਸਮਾਨ ਮਿਲਦਾ, ਇਹ ਨਹੀਂ ਹੈ ਵੀ ਜਿੱਦਾਂ ਐਨ ਇੱਕ ਨੰਬਰ ਕੁਆਲਿਟੀ ਦਾ ਸਮਾਨ ਮਿਲਦਾ। ਜੇ ਕਿਸੇ ਨੇ ਆਪਣੇ ਛੁੱਟੀ ਜਾਣਾ ਹੋਵੇ ਘਰ ਨੂੰ, ਕੋਈ ਇਤਰ ਪਰਫਿਊਮ ਲੈ ਕੇ ਜਾਣੇ ਹੋਵੇ ਤਾਂ ਇੱਥੇ ਆ ਕੇ ਲੈ ਕੇ ਜਾ ਸਕਦਾ। ਗਲਫ ਬੈਂਕ ਤੇ ਬੁਰਗਾਨ ਬੈਂਕ ਦੇ ਏ ਟੀ ਐਮ ਵੀ ਹੈਗੇ ਅੰਦਰ, ਜੇ ਕਿਸੇ ਨੇ ਪੈਸੇ ਕਢਾਣੇ ਹੋਵੇ ਇੱਥੇ। ਇੱਧਰ ਸਾਈਡ ਹੈ ਮਾਰਕੀਟ ਪੂਰੀ। ਇੱਧਰ ਵਾਲੇ ਪਾਸੇ ਆ ਗਏ ਰੈਸਟੋਰੈਂਟਸ। ਇਹ ਆਪਣੇ ਰੈਸਟੋਰੈਂਟ ਹੈ ਖਾਣੇ ਪੀਣੇ ਵਾਲੀ ਸਾਈਡ ਇੱਧਰ ਸਾਰੀ। ਤੇ ਇੱਧਰ ਵਾਲੇ ਪਾਸੇ ਇੱਕ ਹੋਰ ਗਲੀ ਆ ਗਈ, ਮੈਨੂੰ ਲੱਗਦਾ ਇੱਧਰ ਹੈ ਕਲੋਥ ਸੈਕਸ਼ਨ। ਆਜੋ ਦੇਖਦੇ ਹਾਂ, ਕਰਦੇ ਹਾਂ ਚੈੱਕ ਕੀ ਕੀ ਕਲੋਥ ਹੈ ਇੱਥੇ। ਹਾਂ, ਇੱਥੇ ਲੇਡੀਜ਼ ਕਲੋਥ ਹੈ, ਹੈ ਵੀ ਹੋਰ ਤਰ੍ਹਾਂ ਦੇ, ਆਪਣੇ ਤਾਂ ਪਾਉਂਦੇ ਨਹੀਂ ਇਸ ਹਿਸਾਬ ਦੇ। ਇਹ ਦੇਖੋ, ਕੋਈ ਆਪਣੇ ਪੰਜਾਬੀਆਂ ਵਾਲੇ ਨਹੀਂ ਹੈ ਇਹ ਹੋਰ। ਆਜੋ ਗਾਹਾਂ ਦੇਖਦੇ ਹਾਂ, ਗਾਹਾਂ ਜਾ ਕੇ ਕਰਦੇ ਹਾਂ ਚੈੱਕ। ਗਾਹਾਂ ਇੱਕ ਆ ਗਈ ਜੁੱਤੀਆਂ ਦੀ ਦੁਕਾਨ, ਪੰਜਾਬੀ ਜੁੱਤੀਆਂ ਦੀ ਲੱਗਦੀ। ਤੇ ਇਸ ਸਾਈਡ ਹੈ ਕਲੋਥਸ। ਆਜੋ ਥੋੜਾ ਹੋਰ ਅੱਗੇ ਜਾ ਕੇ ਕਰਦੇ ਹਾਂ ਚੈੱਕ। ਇਹ ਸ਼ੂ ਇੱਧਰ ਲਗਾਏ ਹੋਏ। ਇੱਥੇ ਆ ਕੇ ਤੇ ਮੈਨੂੰ ਪੂਰੀ ਆਪਣੇ ਸ਼੍ਰੀ ਅਨੰਦਪੁਰ ਸਾਹਿਬ ਬਾਜ਼ਾਰ ਵਾਲੀ ਫੀਲਿੰਗ ਆ ਗਈ। ਤੇ ਇਸ ਤਰ੍ਹਾਂ ਦੀਆਂ ਇਹ ਦੇਖੋ। ਮੈਨੂੰ ਇੱਕ ਦੁਕਾਨ ਵਾਲਾ ਬੰਦਾ ਮਿਲਿਆ, ਉਹ ਕਹਿੰਦਾ ਗਾਹਾਂ ਉੱਧਰ ਇੱਕ ਪਾਰਕ ਵੀ ਹੈਗਾ, ਉੱਥੇ ਮੇਲਾ ਲੱਗਿਆ ਵਾ। ਮੈਂ ਕਿਹਾ ਚਲੋ ਜਾ ਕੇ ਕਰਦੇ ਹਾਂ ਚੈੱਕ ਕਿਹੜਾ ਮਾਰਕ ਹੈ, ਦਿਖਾਉਂਦੇ ਹਾਂ ਤੁਹਾਨੂੰ। ਇਹ ਇਸ ਸਾਈਡ ਹੈ ਰੈਸਟੋਰੈਂਟਸ।
ਹਾਂਜੀ, ਇਸ ਸਾਈਡ ਲੱਗਿਆ ਵਾ ਦੋਸਤੋ ਮੇਲਾ। ਆਜੋ ਕਰਦੇ ਆ ਚੈੱਕ ਕੀ ਕੀ ਹੈ ਇੱਥੇ। ਇਹ ਲਾਇਆ ਵਾ ਨਹੀਂ ਮੇਲੇ ਤਰ੍ਹਾਂ, ਦੇਖੋ ਸਾਰਾ ਸਮਾਨ ਪਿਆ। ਇਹ ਹੈ ਕੱਚ ਦੇ ਗਲਾਸ, ਕੁਛ ਸਾਰਾ ਸਮਾਨ ਰੱਖਿਆ ਹੋਇਆ। ਦੇਖੋ ਇਸ ਤਰ੍ਹਾਂ ਦਾ ਬਣਾਇਆ ਹੋਇਆ। ਇਧਰ ਕਲੋਥਸ ਹੈ ਤੇ ਇਹ ਹੈ ਕਲੋਥਸ। ਇੱਧਰ ਨਿਆਣਿਆਂ ਦੇ ਖੇਡਣੇ ਨੂੰ ਲਗਾਇਆ ਹੋਇਆ ਤੇ ਪੂਰਾ ਸਟਾਲਸ ਲੱਗੇ ਹੋਏ ਨਾਲ ਨਾਲ ਆਪਣੇ। ਆਓ ਚੱਲਦੇ ਆਂ ਗਾਹਾਂ ਤੇ ਕਰਦੇ ਆਂ ਚੈੱਕ। ਇਹ ਕੁੜੀਆਂ ਵੱਲੋਂ ਸਟਾਲ ਲਾਇਆ ਵਾ, ਇਹ ਰੱਖੇ ਹੋਏ ਸਾਰੇ ਇਤਰਸ, ਪਰਫਿਊਮਸ। ਤੇ ਮੈਂ ਇਹਨਾਂ ਨਾਲ ਗੱਲ ਕੀਤੀ, ਇਹਦਾ ਮੈਂ ਪ੍ਰਾਈਸ ਪੁੱਛਿਆ ਸੀ, ਇਹ ਕਹਿੰਦੀ ਪੰਜਾਹ ਕਿਹੜੀ ਦਾ ਏ। ਤੇ ਮੈਂ ਕਿਹਾ ਵੀਡੀਓ ਬਣਾ ਲਵਾਂ, ਕਹਿੰਦੇ ਹਾਂ ਫੇਸ ਨਾ ਲਿਓ, ਚਲੋ ਉੱਦਾਂ ਇਹਦੀ ਸਟਾਲ ਦੀ ਵੀਡੀਓ ਬਣਾ ਲਓ। ਤੇ ਇਹ ਹੈਗਾ ਇੱਤਰ ਪੰਜਾਹ ਕਿਹੜੀ ਦਾ, ਦੇਖ ਲਓ। ਇਹ ਦੋਸਤੋ ਲੱਗਿਆ ਵਾ ਬੈਕ ਸਾਈਡ ਮੇਲਾ ਤੇ ਪਰ ਪ੍ਰਾਈਸ ਬਹੁਤ ਹਾਈ ਹੈ। ਮੈਂ ਪਤਾ ਕੀਤਾ ਹਰੇਕ ਚੀਜ਼ ਦਾ ਪ੍ਰਾਈਸ, ਪਰਫਿਊਮਸ ਦਾ ਇਹ ਮੇਲੇ ਵਿੱਚ ਥੋੜ੍ਹਾ ਜਿਹਾ ਹਾਈ ਹੈ ਪ੍ਰਾਈਸ, ਪਰ ਪਰਫਿਊਮ ਵੀ ਹੈ ਵਧੀਆ ਕੁਆਲਿਟੀ ਦੀ ਚੀਜ਼ ਵੀ, ਹਰ ਇੱਕ ਚੀਜ਼ ਵਧੀਆ ਕੁਆਲਿਟੀ ਦੀ ਹੈ। ਦੇਖੋ ਕਿੰਨੀ ਵੱਡੀ ਐਲ ਸੀ ਡੀ ਹੈ, ਪੂਰੀ ਬਿਲਡਿੰਗ ਦੇ ਉੱਪਰ ਹੀ ਲਾਤੀ ਵੀ। ਮਾੜਾ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੰਨੇ ਇੰਚ ਦੀ ਲੱਗਦੀ। ਤੇ ਦੇਖੋ ਕਿੰਨੀ ਬੜੀ ਆ, ਪੂਰੀ ਬਿਲਡਿੰਗ ਦੇ ਉੱਪਰ ਹੀ ਛਾਪ ਦਿੱਤੀ ਵੀ। ਤੇ ਆਪਣੇ ਇੱਥੇ ਇੱਕ ਕੁਵੈਤਣ ਨੇ ਚਾਹ ਦਾ ਵੀ ਲਾਇਆ ਵਾ ਸਟਾਲ, ਚਾਹ ਤੇ ਖਜੂਰਾਂ ਫ੍ਰੀ ਖਿਲਾਇਆ ਕਰਦੀ, ਕਹਿੰਦੀ ਚਾਹ ਪੀ ਲਓ ਤੇ ਖਜੂਰ ਖਾ ਲਓ। ਮੈਂ ਕਿਹਾ ਚਲੋ ਪੀ ਲੈਂਦੇ ਆ। ਸਾਰੀਆਂ ਹੈਗੀਆਂ ਪਰਫਿਊਮਸ ਦੀਆਂ ਦੁਕਾਨਾਂ, ਹਰ ਤਰ੍ਹਾਂ ਦੇ ਪਰਫਿਊਮਸ ਮਿਲਦੇ ਇੱਥੇ। ਆ ਜਾਓ ਪਤਾ ਕਰਦੇ ਹਾਂ ਕਿਸੇ ਇੱਕ ਦੁਕਾਨ ਪਰ ਪਰਫਿਊਮਸ ਦਾ ਪ੍ਰਾਈਸ। ਭਾਜੀ ਕਿਆ ਪ੍ਰਾਈਸ 'ਚ ਪਰਫਿਊਮ? ਦੋ ਕਿਹੜੀ, ਦੋ ਕਿਹੜੀ, ਵਨ ਐਂਡ ਹਾਫ 'ਚ। Okay brother. ਤੇ ਇਹ ਹੈਗੀਆਂ ਸਾਰੀਆਂ ਪਰਫਿਊਮਸ ਦੀਆਂ ਦੁਕਾਨਾਂ। ਭਾਈ ਇਸ ਕਿਸ ਰੇਂਜ 'ਚ ਹੈ ਪਰਫਿਊਮਸ? ਦੋ ਕਿਹੜੀ, ਤਿੰਨ ਕਿਹੜੀ?
ये वाला है ना
ਪਰਫਿਊਮ ਦਾ ਪ੍ਰਾਈਸ ਕੀ ਹੈ?
ये वाला सही है।
ਇਹ ਦੋ ਕਿਹੜੀ ਚ ਹੈ, ਕਿਸ ਰੇਂਜ ਚ ਹੈ?
ये बना के रहेगा ढाई दिनार, तीन दिनार ऐसे बनेगा।
ਓਕੇ, ਸਪੈਸ਼ਲ ਬਣਾਏ ਗਏ।
ये ऑयल ज़्यादा डालेगा।
Okay okay okay, thank you brother.
ये देखो, ये ये देखो, ये
Check कराना। हम्म अच्छा है। क्या प्राइस में है?
ये बना के देगा तो ढाई दिनार है।
ढाई दिनार का ये बोतल।
ये बोतल में लॉन्ग लास्टिंग, लॉन्ग लास्टिंग आएगा आपको दो तीन दिन
ओके ब्रदर, अच्छा है परफ्यूम तो अच्छा, खुशबू अच्छा आ रहा है। अच्छा अच्छा, ओके। इत्र भी मिलता है?
पूरा है। आप का ये तो भी है, छः तीन दिनार है, पाँच गिरी है, दो दिनार का है, एक दिनार वाला है, अच्छे वाला तीन दिनार आएगा।
इत्र भी इस प्राइस में है? अच्छा अच्छा, अच्छे वाला, अच्छे वाला। Okay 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 brother. ਇਹ ਹੈਗੀਆਂ ਇਸ ਪਾਸੇ ਸਾਰੀਆਂ ਇਤਰ ਦੀਆਂ ਦੁਕਾਨਾਂ ਤੇ ਆਪਾਂ ਚੱਲਦੇ ਹਾਂ ਉਸ ਪਾਸੇ ਨੂੰ, ਫੇਰ ਕਰਦੇ ਹਾਂ ਚੈੱਕ। ਪਰਫਿਊਮ ਤਾਂ ਵਧੀਆ ਸੀ ਜਿਹੜਾ ਇਹਨਾਂ ਲਗਾਇਆ, ਖੁਸ਼ਬੂ ਘੈਂਟ ਆ ਰਹੀ ਹੈ। ਤੇ ਇਹ ਹੈ ਜੀ ਕੁਵੈਤ ਦੀ ਬਹੁਤ ਪੁਰਾਣਾ ਬਾਜ਼ਾਰ ਸੂਖ ਅਲ ਮੁਬਾਰਕੀਆ, ਤੇ ਆਪਣੇ ਪੰਜਾਬੀ ਨੂੰ ਜਾਣਦੇ ਆ ਓਲਡ ਸੂਖ ਦੇ ਨਾਂ ਨਾਲ ਵੀ। ਪਹਿਲਾਂ ਮੈਂ ਕਾਫੀ ਵਾਰੀ ਸੁਣਿਆ ਆਪਣੇ ਪੰਜਾਬੀਆਂ ਦੇ, ਪੰਜਾਬੀ ਕਹਿੰਦੇ ਸੀ ਓਲਡ ਸੂਖ ਜਾਣਾ, ਓਲਡ ਸੂਖ। ਦੋਸਤੋ, ਪੂਰੀ ਆਪਣੀ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਬਾਜ਼ਾਰ ਵਾਲੀ ਫੀਲਿੰਗ ਆਇਆ ਕਰਦੀ ਹੈ ਇੱਥੇ ਨੂੰ ਆ ਕੇ ਤਾਂ, ਪਰ ਇਹ ਥੋੜ੍ਹੇ ਲੋਕ ਦੇਖ ਕੇ ਪਤਾ ਲੱਗ ਜਾਂਦਾ, ਨਹੀਂ ਤਾਂ ਪੂਰੀ ਆਪਣੀ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਬਾਜ਼ਾਰ ਵਾਲੀ ਫੀਲਿੰਗ ਆ ਰਹੀ, ਜਿੱਦਾਂ ਆਪਣਾ ਨੂਰਪੁਰ ਬੇਦੀ ਹੈ, ਸ਼੍ਰੀ ਅਨੰਦਪੁਰ ਸਾਹਿਬ ਹੈ। ਇਸ ਪਾਸੇ ਨੂੰ ਤਾਂ ਜਿਹੜੇ ਆਪਣੇ ਦੁਕਾਨਾਂ ਵਾਲੇ ਲੋਕ ਹੈ, ਇਹ ਸਾਰੇ ਆਪਣੇ ਇੰਡੀਅਨ ਹੀ ਹੈ, ਕੋਈ ਹੋਰ ਆਪਣੇ ਏਸ਼ੀਅਨ ਕੰਟਰੀਜ਼ ਦੇ ਹੈ। ਜਲੇਬੀਆਂ ਖਾ ਲਓ, ਲਾਲ, ਪੀਲੀਆਂ, ਗੁਲਾਬੀ। ਇਹ ਇੱਥੇ ਕੁਵੈਤ ਵਿੱਚ ਤੇਲ ਨਿਕਲਣ ਤੋਂ ਪਹਿਲਾਂ ਇਹ ਸ਼ੋਖ ਅਲ ਮੁਬਾਰਕੀਆ ਜਿਹੜਾ ਬਾਜ਼ਾਰ ਹੈ, ਇਹ ਵਪਾਰ ਦਾ ਮੁੱਖ ਕੇਂਦਰ ਸੀ ਤੇ ਉੱਨੀ ਸੌ ਨੱਬੇ ਵਿੱਚ ਇਰਾਕੀ ਹਮਲੇ ਦੌਰਾਨ ਇੱਥੇ ਥੋੜ੍ਹਾ ਨੁਕਸਾਨ ਵੀ ਹੋਇਆ ਸੀ ਇਸ ਬਾਜ਼ਾਰ ਦਾ, ਤੇ ਬਾਅਦ ਵਿੱਚ ਰਿਪੇਅਰ ਕਰਕੇ ਇਹਨੀ ਹੋਰ ਵੀ ਵਧੀਆ ਬਣਾ ਦਿੱਤਾ ਇਹਨੂੰ।
ਤੇ ਇਕੱਤੀ ਮਾਰਚ ਦੋ ਹਜ਼ਾਰ ਬਾਈ ਨੂੰ ਇੱਕ ਸਾਈਡ ਇੱਥੇ ਫੇਰ ਅੱਗ ਲੱਗ ਗਈ ਸੀ ਤੇ ਉਹਦਾ ਕੰਮ ਹਜੇ ਵੀ ਚੱਲ ਰਿਹਾ, ਕਹਿੰਦੇ ਹਜੇ ਬਣ ਕੇ ਹੋਣਾ ਉਹ ਚੀਜ਼ ਤਿਆਰ, ਕੰਮ ਚੱਲ ਰਿਹਾ ਉਹਦਾ। ਤੇ ਦੇਖਣ ਨੂੰ ਬਹੁਤ ਹੀ ਪਿਆਰਾ ਇਹ, ਖੁੱਲੀਆਂ ਖੁੱਲੀਆਂ ਗਲੀਆਂ ਤੇ ਦੁਕਾਨਾਂ ਬਿਲਕੁਲ ਸਾਈਡ ਹੈ, ਘੁੰਮਣੇ ਫਿਰਨੇ ਨੂੰ ਕੋਈ ਦਿੱਕਤ ਨਹੀਂ ਹੈ ਤੇ ਹਰੇਕ ਚੀਜ਼ ਦਾ ਸਮਾਨ ਮਿਲ ਜਾਂਦਾ ਇੱਥੇ। ਤੇ ਮੈਨੂੰ ਦਿਖ ਗਈ ਇੱਥੇ ਇੱਕ ਆਈਸਕ੍ਰੀਮ ਦੀ ਦੁਕਾਨ ਤੇ ਆਪਾਂ ਖਰੀਦ ਲਈ ਇੱਕ ਆਈਸਕ੍ਰੀਮ ਤੇ ਆਈਸਕ੍ਰੀਮ ਖਾ ਕੇ ਕਰਦੇ ਹਾਂ ਨੈਕਸਟ ਪਾਰਟ ਚੈੱਕ। ਤੇ ਇੱਧਰਲੀ ਸਾਈਡ ਹੈ ਫਿਸ਼ ਮਾਰਕੀਟ। ਮੈਨੂੰ ਮੱਛੀਆਂ ਦੀ ਸਮੈਲ ਤੋਂ ਹੀ ਲੱਗ ਗਿਆ ਪਤਾ। ਤੇ ਆਜੋ ਚੈੱਕ ਕਰਾਉਂਦੇ ਆ ਤੁਹਾਨੂੰ ਕਿਹੜੀਆਂ ਕਿਹੜੀਆਂ ਮੱਛੀਆਂ ਇਸ ਕਿਆ ਕਿਆ। ਇਹ ਹੈ ਸਮੁੰਦਰੀ, ਇਹਨੂੰ ਕਿਆ ਕਹਿੰਦੇ, ਕੇਕੜਾ। ਇਸ ਤਰ੍ਹਾਂ ਦੀ ਮੱਛੀਆਂ ਇਹ ਦੇਖੋ, ਸਮੁੰਦਰੀ ਮੱਛੀ ਆ ਸਾਰੀ ਇਹ, ਆਪਣੀ ਕੋਈ ਦਰਿਆ ਵਾਲੀ ਮੱਛੀ ਨਹੀਂ ਹੈ ਇੱਥੇ, ਇਹ ਸਭ ਸਮੁੰਦਰੀ ਮੱਛੀਆਂ ਹੈ। ਇਹ ਦੇਖੋ। कैसे भाई, कैसे हो? बढ़िया। ये देखो ये समुद्री, भाई क्या नाम है इसका?
इसका नाम है झींगा।
झींगा, झींगा।
इसे झींगा बोलता है।
ਹਾਂ, ਇਹ ਹੈ ਝੀਂਗਾ ਜੀ, ਸਮੁੰਦਰੀ ਝੀਂਗਾ। ਤੇ ਇੱਧਰ ਹੋਰ ਤਰ੍ਹਾਂ ਦੀ ਸਭ ਸਮੁੰਦਰੀ ਮੱਛੀਆਂ ਹੈ। ਤੇ ਇਹ ਦੇਖੋ ਮੱਛੀ ਕਿੰਨੀ ਵੱਡੀ ਹੈ। ਇਹ ਹੈਗੀਆਂ ਸਭ ਸਮੁੰਦਰੀ ਮੱਛੀਆਂ। ਇਸ ਤਰ੍ਹਾਂ ਦੀ ਮਾਰਕੀਟ ਹੈ ਮੱਛੀਆਂ ਦੀ ਇੱਥੇ। झींगे, केकड़े, इसका नाम क्या है? केकड़ा, केकड़ा कहते हैं इसको। केकड़े है, ਮੱਛੀਆਂ ਹੈ। ਇਹ ਦੇਖੋ, ਇਸ ਤਰ੍ਹਾਂ ਦੀ ਮਾਰਕੀਟ ਹੈ, ਫਿਸ਼ ਮਾਰਕੀਟ ਸਾਰੀ ਇਹ ਕੁਵੈਤ ਦੀ। ਦੇਖੋ ਇਹ ਮੱਛੀ ਦੇਖੋ ਕਿੱਡੀ ਬੜੀ ਹੈ, ਕਿੰਨੇ ਕਿੱਲੋ ਦੀ ਹੋਊਗੀ ਪਤਾ ਨਹੀਂ, ਤੁਹਾਨੂੰ ਪਤਾ ਹੋਇਆ ਕਰ ਦਿਓ ਕਮੈਂਟ ਕਿੱਦਾਂ ਦੀ ਲੱਗੀ ਫਿਸ਼। ਚਲੋ ਠੀਕ ਆ, ਆਪਾਂ ਚੱਲਦੇ ਹੁਣ ਬਾਹਰ ਨੂੰ। ਇਹ ਹੈ ਬਾਹਰ ਦੀ ਮਾਰਕੀਟ। ਦੋਸਤੋ, ਇਹ ਸੀ ਅੱਜ ਦਾ ਵਲੌਗ Souq Al Mubarakiya. ਤੇ ਜੇ ਤੁਸੀਂ ਵੀ ਘੁੰਮਣ ਵਾਸਤੇ ਕੋਈ ਟੂਰਿਸਟ ਪਲੇਸ ਲੱਭ ਰਹੇ ਤਾਂ ਤੁਸੀਂ ਇੱਥੇ ਆ ਸਕਦੇ ਤੇ ਘੁੰਮ ਸਕਦੇ। ਬਹੁਤ ਹੀ ਵਧੀਆ ਪਲੇਸ ਹੈ ਘੁੰਮਣ ਫਿਰਨ ਵਾਸਤੇ, ਸ਼ੋਪਿੰਗ ਕਰਨ ਵਾਸਤੇ। ਤੇ ਪੂਰਾ ਆ ਕੇ ਅਰਬੀ ਟੱਚ ਆਉਂਦਾ, ਇੱਥੇ ਆ ਕੇ ਪਤਾ ਲੱਗਦਾ ਵੀ ਤੁਸੀਂ ਅਰਬੀ ਲੋਕਾਂ ਦੇ ਵਿੱਚ ਆ, ਚਾਰੇ ਪਾਸੇ ਅਰਬੀ ਲੋਕ ਹੈ।
السلام عليكم ورحمة الله وبركاته. هذا احنا في المباركية، خابريش المنجور من علواء ولا من حدرة.
ਵਿਦ ਇੰਗਲਿਸ਼
English English ما في معلوم، ما في English.
ਮਾਫੀ ਇੰਗਲਿਸ਼ Tell Punjabi ਆ ਗਏ ਹੋਏ, ਟੈਲ Punjabi, Punjab good Punjabi.
Come to مباركية good. Punjab good. Punjabi good. قدني بالفرقة. السلام عليكم.
ਜੇ ਤੁਸੀਂ ਵੀ ਲੱਭਦੇ ਕੁਵੈਤ ਵਿੱਚ ਘੁੰਮਣ ਫਿਰਨ ਦੀਆਂ ਜਗ੍ਹਾ ਤੇ ਕਰ ਲਓ ਮੈਨੂੰ ਫੋਲੋ, ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਮੈਂ ਲੈ ਕੇ ਆਵਾਂ ਤੁਹਾਡੇ ਵਾਸਤੇ ਨਵੇਂ ਨਵੇਂ ਟੂਰਿਸਟ ਪਲੇਸ ਕੁਵੈਤ ਵਿੱਚ। ਜੇ ਤੁਸੀਂ ਕੁਵੈਤ ਬਾਰੇ ਨਹੀਂ ਜਾਣਦੇ, ਜਾਣਨਾ ਚਾਹੁੰਦੇ ਆ ਕੁਵੈਤ ਦੇ ਟੂਰਿਸਟ ਪਲੇਸ ਤੇ ਹੋਰ ਕੁਵੈਤ ਬਾਰੇ ਬਹੁਤ ਕੁਝ, ਤੇ ਕਰ ਲਓ ਮੇਰੇ ਚੈਨਲ ਨੂੰ ਫੋਲੋ Jora ਬਾਈ ਪੀ ਬੀ ਸੋਲਾਂ, ਤੇ ਮੈਂ ਨਵੇਂ ਨਵੇਂ ਬਲੌਗ ਵਿੱਚ ਆਵਾਂਗਾ ਤੇ ਤੁਹਾਨੂੰ ਪੂਰੇ ਕੁਵੈਤ ਬਾਰੇ ਕਰਾਂਗੇ ਐਕਸਪਲੋਰ। ਓਕੇ ਜੀ, ਤੇ ਮਿਲਦੇ ਆ ਨੈਕਸਟ ਬਲੌਗ ਵਿੱਚ। ਧੰਨਵਾਦ ਜੀ।